ਪੰਜਾਬ ਦੇ ਵਿੱਚ ਪਾਣੀ ਦਾ ਕਹਿਰ ਜਾਰੀ ਹੈ। ਲੋਕ ਜੋ ਆਪਣੇ ਘਰ ਛੱਡਣ ਤੇ ਮਜਬੂਰ ਹੋ ਗਏ ਹਨ। ਸਰੋਵਰਾਂ ਦਾ ਪਾਣੀ ਕਈ ਪਿੰਡਾਂ ਨੂੰ ਤਬਾਹ ਕਰ ਚੁੱਕਿਆ ਹੈ। ਲੋਕਾਂ ਦੇ ਘਰ ਟੁੱਟ ਗਏ ਹਨ ਅਤੇ ਕਈ ਪਿੰਡਾਂ ਦੇ ਵਿੱਚ 5-5 ਫੁੱਟ ਪਾਣੀ ਖੜ੍ਹਾ ਹੈ। ਪੰਜਾਬ ਦੇ ਸੇਵਾਦਾਰ ਜੋ ਪੰਜਾਬ ਨੂੰ ਪਿਆਰ ਕਰਦੇ ਹਨ, ਉਹ ਅੱਗੇ ਆਏ ਹਨ। ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ ਜਾਂ ਕੋਈ ਪੰਜਾਬੀ ਭਾਈ, ਜੋ ਵੀ ਪੰਜਾਬ ਨੂੰ ਪਿਆਰ ਕਰਦਾ ਹੈ, ਉਹ ਅੱਗੇ ਆਏ ਹਨ ਅਤੇ ਜੋ ਵੀ ਉਹਨਾਂ ਕੋਲੋਂ ਸੇਵਾ ਹੋ ਰਹੀ ਹੈ, ਉਹ ਕਰ ਰਹੇ ਹਨ। ਇੰਨਾ ਹੀ ਸਭ ਦੇ ਵਿਚਕਾਰ ਹੜ੍ਹਾਂ ਦੇ ਵਿੱਚ ਮਦਦ ਕਰਨ ਪਹੁੰਚਿਆ ਇੱਕ ਕਰੋੜਪਤੀ ਮੁੰਡਾ, ਲੋਕਾਂ ਦੇ ਲਈ ਰਾਸ਼ਨ ਪਾਣੀ ਦੀ ਸੇਵਾ ਕਰਨ ਪਹੁੰਚਿਆ ਮੁੰਡਾ ਜਦੋਂ ਹੀ ਇੱਕ ਝੁੱਗੀ ਦੇ ਵਿੱਚ ਜਾਂਦਾ ਹੈ, ਉਸ ਨੂੰ ਕੁਝ ਅਜਿਹੀ ਚੀਜ਼ ਦਿਖ ਜਾਂਦੀ ਹੈ ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਉਸਨੇ ਉਸ ਝੁੱਗੀ ਦੇ ਵਿੱਚ ਆਪਣੀ ਹੀ ਤਲਾਕਸ਼ੁਦਾ ਪਤਨੀ, ਜਿਸਨੇ ਉਸ ਨੂੰ 5 ਸਾਲ ਪਹਿਲਾਂ ਗਰੀਬ ਕਹਿ ਕੇ ਛੱਡ ਦਿੱਤਾ ਸੀ, ਅੱਜ ਉਹੀ ਇਸ ਹੜ੍ਹਾਂ ਦੇ ਮੌਕੇ ਇਸ ਝੁੱਗੀ ਦੇ ਵਿੱਚ ਬਿਮਾਰ ਪਈ ਹੈ। ਦੇਖ ਕੇ ਹੋਸ਼ ਉੱਡ ਗਏ ਹਨ। ਆਖਰਕਾਰ ਕੌਣ ਸੀ ਉਹ ਮੁੰਡਾ ਅਤੇ ਕੌਣ ਸੀ ਉਹ ਔਰਤ ਜਿਸਨੇ 5 ਸਾਲ ਪਹਿਲਾਂ ਉਸ ਨੂੰ ਤਲਾਕ ਦਿੱਤਾ ਸੀ? ਹਾਂਜੀ ਦੋਸਤੋ, ਕੱਲੀ ਕੱਲੀ ਗੱਲ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਆਖਰ ਤੱਕ। ਜੇਕਰ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਸਰਦਾਰ ਬਲਵਿੰਦਰ ਸਿੰਘ ਇੱਕ 30 ਸਾਲਾਂ ਦਾ ਸਿੱਖ ਨੌਜਵਾਨ, ਦਿੱਲੀ ਦਾ ਇੱਕ ਬਹੁਤ ਵੱਡਾ ਕਰੋੜਪਤੀ। ਉਸ ਦਾ ਬੱਸਾਂ ਦਾ ਇੱਕ ਕਾਰੋਬਾਰ ਜੋ ਸਾਰੇ ਉੱਤਰ ਭਾਰਤ 'ਚ ਫੈਲਿਆ ਹੋਇਆ ਹੈ। ਉਸ ਦੀ ਜ਼ਿੰਦਗੀ ਐਸ਼ੋ ਆਰਾਮ ਨਾਲ ਭਰੀ ਹੋਈ ਹੈ। ਵੱਡਾ ਬੰਗਲਾ, ਚਮਕਦੀ ਗੱਡੀਆਂ ਅਤੇ ਹਰ ਉਹ ਸੁੱਖ ਜੋ ਉਹ ਪੈਸੇ ਨਾਲ ਖਰੀਦ ਸਕਦਾ ਹੈ। ਪਰ ਉਸ ਦਾ ਦਿਲ ਪੰਜਾਬ ਲਈ ਧੜਕਦਾ ਸੀ। ਅੰਮ੍ਰਿਤਸਰ 'ਚ ਜਨਮਿਆ ਬਲਵਿੰਦਰ ਸਿੰਘ ਆਪਣੀ ਪਿੰਡ ਦੀ ਮਿੱਟੀ ਨਾਲ ਗਹਿਰਾ ਸੰਬੰਧ ਰੱਖਦਾ ਸੀ। ਜਦੋਂ ਉਸਨੇ ਟੀਵੀ ਤੇ ਪੰਜਾਬ ਦੇ ਬਾੜ੍ਹ ਅਤੇ ਹੜ੍ਹ ਦੀ ਖਬਰ ਸੁਣੀ ਤਾਂ ਉਸ ਦਾ ਮਨ ਬੇਚੈਨ ਹੋ ਗਿਆ। ਉਸ ਨੂੰ ਲੱਗਿਆ ਪੰਜਾਬ ਦੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਲੋਕ ਭੁੱਖੇ ਮਰ ਰਹੇ ਹੈ, ਲੋਕਾਂ ਦੇ ਖੇਤ ਡੁੱਬ ਗਏ ਅਤੇ ਸਾਰੀ ਫਸਲ ਬਰਬਾਦ ਹੋ ਗਈ। ਬਲਵਿੰਦਰ ਸਿੰਘ ਨੇ ਸੋਚਿਆ ਉਹ ਹੁਣ ਲੋਕਾਂ ਦੀ ਮਦਦ ਕਰੇਗਾ। ਉਸਨੇ ਆਪਣੇ ਦੋਸਤਾਂ ਨੂੰ ਫੋਨ ਕੀਤਾ ਅਤੇ ਇਹ ਸਾਰੀ ਗੱਲ ਦੱਸੀ। ਉਸਨੇ ਕੁਝ ਟਰੱਕਾਂ ਦਾ ਇੰਤਜ਼ਾਮ ਕੀਤਾ ਅਤੇ ਉਸ ਦੇ ਵਿੱਚ ਰਾਸ਼ਨ ਅਤੇ ਸਾਫ਼ ਪਾਣੀ, ਕੁਝ ਦਵਾਈਆਂ ਅਤੇ ਜੋ ਵੀ ਉਸਨੂੰ ਸਮਾਨ ਲੱਗਦਾ ਵੀ ਉੱਥੇ ਮਦਦ ਲਈ ਚਾਹੀਦਾ ਹੈ, ਉਹ ਟਰੱਕਾਂ ਦੇ ਵਿੱਚ ਭਰ ਲੈਂਦਾ ਹੈ ਅਤੇ ਖੁਦ ਇੱਕ ਮਹਿੰਗੀ ਗੱਡੀ ਦੇ ਵਿੱਚ ਬਹਿ ਕੇ ਪੰਜਾਬ ਵੱਲ ਤੁਰ ਪੈਂਦਾ ਹੈ। ਟਰੱਕਾਂ ਦੇ ਵਿੱਚ ਉਸਨੇ ਚਾਵਲ, ਆਟਾ, ਦਾਲ ਅਤੇ ਸਾਫ਼ ਪਾਣੀ ਦੀਆਂ ਬੋਤਲਾਂ ਰੱਖੀਆਂ ਹਨ। ਉਸਨੇ ਇੱਕ ਡਾਕਟਰਾਂ ਦੀ ਟੀਮ ਵੀ ਆਪਣੇ ਨਾਲ ਰੱਖੀ ਹੈ। ਜੇਕਰ ਕੋਈ ਬਿਮਾਰੀ ਨਾਲ ਪੀੜਿਤ ਹੈ ਤਾਂ ਡਾਕਟਰ ਵੀ ਉਸ ਦੇ ਨਾਲ ਹੈ। ਉਸ ਦੀ ਮੰਜ਼ਿਲ ਸੀ ਪੰਜਾਬ ਦੇ ਹਰ ਇੱਕ ਪਿੰਡ ਵਿੱਚ ਪਹੁੰਚ ਕੇ ਲੋਕਾਂ ਦੀ ਮਦਦ ਕਰਨੀ। ਜੋ ਲੋਕ ਬਿਮਾਰੀ ਨਾਲ ਪੀੜਿਤ ਹੈ, ਉਹਨਾਂ ਦੇ ਲਈ ਦਵਾਈਆਂ ਅਤੇ ਹੋਰ ਸਮਾਨ ਪਹੁੰਚਾਉਣਾ। ਉਹ ਪੰਜਾਬ ਦੇ ਹਰ ਉਸ ਪਿੰਡ ਵਿੱਚ ਗਿਆ ਜਿੱਥੇ ਹੜ੍ਹਾਂ ਨੇ ਤਬਾਹੀ ਮਚਾਈ ਸੀ। ਇਹ ਰਾਸਤਾ ਉਸ ਦੇ ਲਈ ਆਸਾਨ ਨਹੀਂ ਸੀ। ਪੰਜਾਬ ਦੀ ਸੜਕਾਂ ਤੇ ਕਾਫੀ ਪਾਣੀ ਖੜਿਆ ਹੋਇਆ ਸੀ। ਕਈ ਜਗ੍ਹਾ ਤੇ ਸੜਕ ਟੁੱਟੀ ਹੋਈ ਸੀ। ਟਰੱਕ ਦੇ ਟਾਇਰ ਕੀਚੜ ਵਿੱਚ ਧੱਸ ਜਾਂਦੇ। ਇੱਕ ਰਾਤ ਜਦੋਂ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਸੀ, ਇੱਕ ਟਰੱਕ ਦਾ ਟਾਇਰ ਕੀਚੜ ਵਿੱਚ ਫਸ ਜਾਂਦਾ ਹੈ। ਬਲਵਿੰਦਰ ਅਤੇ ਡਰਾਈਵਰ ਦੀ ਘੰਟਿਆਂ ਦੀ ਮਿਹਨਤ ਨਾਲ ਟਰੱਕ ਨੂੰ ਬਾਹਰ ਕੱਢਿਆ ਜਾਂਦਾ ਹੈ। ਬਲਵਿੰਦਰ ਦੀ ਪਗੜੀ ਭਿੱਜ ਜਾਂਦੀ ਹੈ, ਪਰ ਉਸ ਦਾ ਹੌਸਲਾ ਘੱਟ ਨਹੀਂ ਹੁੰਦਾ। ਗੁਰੂ ਨਾਨਕ ਦੇਵ ਜੀ ਦੀ ਮਿਹਰ ਨਾਲ ਸਭ ਠੀਕ ਹੋ ਜਾਂਦਾ ਹੈ। ਉਹ ਆਪਣੇ ਸਾਥੀਆਂ ਨੂੰ ਹੌਸਲਾ ਦਿੰਦਾ, ਆਪਣੇ ਦੋਸਤਾਂ ਨੂੰ ਹੌਸਲਾ ਦਿੰਦਾ। ਰਾਸਤੇ ਵਿੱਚ ਜੋ ਵੀ ਛੋਟੇ-ਛੋਟੇ ਪਿੰਡ ਆਉਂਦੇ, ਉਹ ਉੱਥੇ ਰੁਕਦਾ, ਲੋਕਾਂ ਦੀ ਮਦਦ ਕਰਦਾ, ਰਾਸ਼ਨ ਵੰਡਦਾ, ਬੱਚਿਆਂ ਨਾਲ ਗੱਲ ਕਰਦਾ। ਬੁੱਢੇ ਲੋਕ ਉਸ ਦੀ ਪੀਠ ਥਪਥਪਾਉਂਦੇ, ਦੁਆਵਾਂ ਦਿੰਦੇ। "ਰੱਬ ਤੈਨੂੰ ਚੜ੍ਹਦੀ ਕਲਾ ਬਖਸ਼ੇ ਬਲਵਿੰਦਰ," ਇੱਕ ਬੁੱਢੀ ਮਾਤਾ ਨੇ ਕਿਹਾ। ਬਲਵਿੰਦਰ ਦਾ ਮਨ ਖੁਸ਼ ਹੋ ਜਾਂਦਾ, ਪਰ ਉਸਨੂੰ ਲੱਗਦਾ ਹਜੇ ਬਹੁਤ ਕੁਝ ਬਾਕੀ ਹੈ। ਕਈ ਪਿੰਡਾਂ ਵਿੱਚ ਮਦਦ ਵੰਡਣ ਤੋਂ ਬਾਅਦ ਬਲਵਿੰਦਰ ਦਾ ਕਾਫਲਾ ਫਤਿਹਪੁਰ ਪਿੰਡ ਦੇ ਵਿੱਚ ਪਹੁੰਚਦਾ ਹੈ। ਇਹ ਪਿੰਡ ਬਾੜ੍ਹ ਨਾਲ ਸਭ ਤੋਂ ਵੱਧ ਪ੍ਰਭਾਵਿਤ ਸੀ। ਨਦੀ ਦਾ ਪਾਣੀ ਪਿੰਡ ਵਿੱਚ ਆ ਗਿਆ ਸੀ। ਜ਼ਿਆਦਾਤਰ ਕੱਚੇ ਘਰ ਜੋ ਪਾਣੀ ਦੀ ਚਪੇਟ ਵਿੱਚ ਆ ਕੇ ਧਰਾਸ਼ਾਹੀ ਹੋ ਗਏ ਸਨ। ਕਈ ਲੋਕਾਂ ਕੋਲ ਛੱਤ ਨਹੀਂ ਸੀ। ਕਈ ਲੋਕਾਂ ਦੇ ਘਰ ਵੀ ਟੁੱਟ ਗਏ ਸੀ। ਪਿੰਡ 'ਚ 5-5 ਫੁੱਟ ਪਾਣੀ ਖੜ੍ਹਾ ਸੀ। ਬਲਵਿੰਦਰ ਨੇ ਆਪਣੇ ਟਰੱਕ ਪਿੰਡ ਦੇ ਵਿੱਚ ਰੋਕੇ ਅਤੇ ਰਾਸ਼ਨ ਵੰਡਣਾ ਸ਼ੁਰੂ ਕੀਤਾ। ਪਿੰਡ ਦੇ ਲੋਕ ਕਾਫੀ ਖੁਸ਼ ਹੋਏ। ਉਸ ਦੀ ਟੀਮ ਵਿੱਚ ਡਾਕਟਰ ਵੀ ਸੀ ਜੋ ਬਿਮਾਰ ਲੋਕਾਂ ਦੀ ਜਾਂਚ ਕਰਦੇ। ਬਲਵਿੰਦਰ ਬੱਚਿਆਂ ਨਾਲ ਗੱਲ ਕਰਦਾ ਅਤੇ ਉਹਨਾਂ ਨੂੰ ਖਾਣ ਲਈ ਕੁਝ ਚੀਜ਼ ਦਿੰਦਾ। ਉਸਨੇ ਔਰਤਾਂ ਲਈ ਵੀ ਕਾਫੀ ਮਦਦ ਕੀਤੀ, ਬੁੱਢਿਆਂ ਨੂੰ ਦਵਾਈ ਵੰਡਦਾ ਅਤੇ ਪਿੰਡ ਦੇ ਸਾਰੇ ਲੋਕ ਉਸ ਨੂੰ ਦੁਆਵਾਂ ਦਿੰਦੇ। ਇਹ ਪਿੰਡ ਦੇ ਹਾਲਾਤ ਵੇਖ ਕੇ ਦਿਲ ਟੁੱਟ ਜਾਂਦਾ ਹੈ, ਬਲਵਿੰਦਰ ਨੇ ਆਪਣੇ ਦੋਸਤ ਗੁਰਪ੍ਰੀਤ ਨੂੰ ਆਖਿਆ। ਉਹ ਰਾਸ਼ਨ ਵੰਡ ਰਿਹਾ ਸੀ, ਪਰ ਉਸ ਦੀ ਨਜ਼ਰ ਇੱਕ ਛੋਟੀ ਜਿਹੀ ਝੌਂਪੜੀ ਤੇ ਪਈ। ਉਹ ਬਾਕੀ ਝੌਂਪੜੀਆਂ ਤੋਂ ਅੱਡ ਸੀ। ਉਸ ਦਾ ਦਰਵਾਜ਼ਾ ਟੁੱਟਿਆ ਹੋਇਆ ਸੀ। ਝੁੱਗੀ ਦੇ ਅੰਦਰੋਂ ਖਾਂਸੀ ਦੀ ਆਵਾਜ਼ ਆ ਰਹੀ ਸੀ। ਝੌਂਪੜੀ ਦੇ ਬਾਹਰ ਬੱਕਰੀਆਂ ਬੰਨ੍ਹੀਆਂ ਹੋਈਆਂ ਸਨ। ਬਲਵਿੰਦਰ ਦਾ ਦਿਲ ਬੇਚੈਨ ਹੋ ਗਿਆ। ਉਹ ਝੌਂਪੜੀ ਵੱਲ ਵਧਿਆ। ਅੰਦਰ ਇੱਕ ਔਰਤ ਲੇਟੀ ਹੋਈ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ ਸੀ। ਉਹ ਕਾਫੀ ਕਮਜ਼ੋਰ ਤੇ ਤੇਜ਼ ਬੁਖਾਰ ਵਿੱਚ ਤਪ ਰਹੀ ਸੀ। ਬਲਵਿੰਦਰ ਨੇ ਨੇੜੇ ਜਾ ਕੇ ਉਸ ਦਾ ਚਿਹਰਾ ਵੇਖਿਆ ਅਤੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਔਰਤ ਕੋਈ ਹੋਰ ਨਹੀਂ, ਉਸ ਦੀ ਹੀ ਤਲਾਕਸ਼ੁਦਾ ਪਤਨੀ ਕਿਰਨਜੀਤ ਕੌਰ ਸੀ। ਦਰਅਸਲ ਬਲਵਿੰਦਰ ਅਤੇ ਕਿਰਨਜੀਤ ਦਾ ਵਿਆਹ 5 ਸਾਲ ਪਹਿਲਾਂ ਹੋਇਆ ਸੀ। ਕਿਰਨਜੀਤ ਇੱਕ ਸਧਾਰਨ ਪਿੰਡ ਦੀ ਕੁੜੀ ਸੀ, ਜਿਸ ਦੇ ਆਪਣੇ ਵੀ ਵੱਡੇ ਸੁਪਨੇ ਸਨ। ਉਹ ਅਤੇ ਬਲਵਿੰਦਰ ਸਿੰਘ ਪਹਿਲਾਂ ਬਹੁਤ ਖੁਸ਼ ਸਨ। ਉਹ ਗੱਲ ਕਰਦੇ, ਗੁਰਦੁਆਰੇ ਜਾਂਦੇ ਅਤੇ ਲੰਗਰ 'ਚ ਸੇਵਾ ਕਰਦੇ। ਪਰ ਸ਼ੁਰੂ ਵਿੱਚ ਬਲਵਿੰਦਰ ਸਿੰਘ ਇੰਨਾ ਅਮੀਰ ਨਹੀਂ ਸੀ। ਉਹ ਛੋਟੀ-ਮੋਟੀ ਨੌਕਰੀ ਕਰਕੇ ਗੁਜ਼ਾਰਾ ਕਰਦਾ ਸੀ। ਉਹ ਸ਼ਾਮ ਨੂੰ ਘਰ ਵਾਪਸ ਆਂਦਾ। ਕਿਰਨਜੀਤ ਉਸ ਨੂੰ ਕਹਿੰਦੀ, "ਇਹ ਛੋਟੀ-ਮੋਟੀ ਨੌਕਰੀ ਕਰਕੇ ਕੁਝ ਨਹੀਂ ਹੋਣਾ, ਮੇਰੇ ਵੀ ਕੁਝ ਸੁਪਨੇ ਸਨ।" ਬਲਵਿੰਦਰ ਉਸ ਦੀ ਗੱਲ ਸੁਣ ਕੇ ਸ਼ਰਮਿੰਦਾ ਹੋ ਜਾਂਦਾ। ਕਿਰਨਜੀਤ ਚਾਹੁੰਦੀ ਸੀ ਕਿ ਬਲਵਿੰਦਰ ਉਸ ਦੇ ਲਈ ਕਾਫੀ ਪੈਸੇ ਕਮਾਏ, ਉਸ ਦਾ ਹਰੇਕ ਸੁਪਨਾ ਪੂਰਾ ਕਰੇ। ਲੇਕਿਨ ਬਲਵਿੰਦਰ ਇੱਕ ਛੋਟੀ-ਮੋਟੀ ਨੌਕਰੀ ਕਰਦਾ ਸੀ। ਉਸ ਦੇ ਲਈ ਪੈਸਿਆਂ ਦੀ ਕਾਫੀ ਅਹਿਮੀਅਤ ਸੀ। ਕਿਰਨਜੀਤ ਨੇ ਠਾਣ ਲਿਆ ਕਿ ਉਹ ਹੁਣ ਇਸ ਗਰੀਬ ਕੋਲ ਨਹੀਂ ਰਹੇਗੀ। ਉਹ ਆਪਣੇ ਮਾਇਕੇ ਲੌਟ ਗਈ ਅਤੇ ਉਸਨੇ ਤਲਾਕ ਲੈਣ ਦਾ ਫੈਸਲਾ ਕੀਤਾ। ਇਹ ਸੁਣ ਕੇ ਬਲਵਿੰਦਰ ਦੇ ਹੋਸ਼ ਉੱਡ ਗਏ ਅਤੇ ਉਸ ਨੂੰ ਇੱਕ ਵੱਡਾ ਝਟਕਾ ਲੱਗਿਆ। ਲੇਕਿਨ ਉਹ ਕਰ ਵੀ ਕੀ ਸਕਦਾ ਸੀ? ਉਸਨੇ ਕਿਰਨਜੀਤ ਤੋਂ ਤਲਾਕ ਲੈ ਲਿਆ। ਬਲਵਿੰਦਰ ਦੀ ਜ਼ਿੰਦਗੀ ਸ਼ੁਰੂ ਵਿੱਚ ਕਾਫੀ ਮੁਸ਼ਕਲਾਂ ਨਾਲ ਬੀਤੀ, ਲੇਕਿਨ ਬਾਅਦ ਦੇ ਵਿੱਚ ਉਸ ਨੂੰ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਮਿਲ ਗਈ ਅਤੇ ਉਸਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਉਸਨੇ ਆਪਣੀ ਪਹਿਲੀ ਬੱਸ ਖਰੀਦੀ ਅਤੇ ਆਪਣਾ ਕਾਰੋਬਾਰ ਵੱਡਾ ਕਰ ਲਿਆ। ਇੱਧਰ ਕਿਰਨਜੀਤ ਦੀ ਜ਼ਿੰਦਗੀ ਕਾਫੀ ਜ਼ਿਆਦਾ ਮੁਸ਼ਕਲਾਂ ਨਾਲ ਕੱਟ ਰਹੀ ਸੀ। ਉਸਦੇ ਮਾਤਾ-ਪਿਤਾ ਨੇ ਉਸਨੂੰ ਘਰੋਂ ਕੱਢ ਦਿੱਤਾ ਅਤੇ ਉਹ ਇੱਥੇ ਫਤਿਹਪੁਰ ਦੀ ਇੱਕ ਛੋਟੀ ਜਿਹੀ ਝੌਂਪੜੀ ਦੇ ਵਿੱਚ ਰਹਿ ਰਹੀ ਸੀ। ਪਿੰਡ ਦੇ ਸਰਪੰਚ ਨੇ ਉਸਨੂੰ ਇਹ ਝੌਂਪੜੀ ਬਣਾ ਕੇ ਦਿੱਤੀ। ਉਸਦੀ ਜ਼ਿੰਦਗੀ ਕਾਫੀ ਮੁਸ਼ਕਲਾਂ ਨਾਲ ਗੁਜ਼ਰ ਰਹੀ ਸੀ, ਲੇਕਿਨ ਹੁਣ ਬਲਵਿੰਦਰ ਸਿੰਘ ਦਾ ਮਨ ਬੇਚੈਨ ਹੋ ਗਿਆ। "ਕਿਰਨਜੀਤ, ਤੂੰ ਇੱਥੇ ਕਿਵੇਂ ਅਤੇ ਇੰਨੀ ਬੁਰੀ ਹਾਲਾਤ 'ਚ ਕਿਵੇਂ ਹੈ?" ਉਸਨੇ ਨਰਮ ਆਵਾਜ਼ ਵਿੱਚ ਪੁੱਛਿਆ। "ਕਿਰਨ?" ਕਿਰਨਜੀਤ ਨੇ ਕਮਜ਼ੋਰ ਨਜ਼ਰਾਂ ਨਾਲ ਉਸ ਵੱਲ ਵੇਖਿਆ। ਉਸ ਦੀਆਂ ਅੱਖਾਂ 'ਚ ਹੈਰਾਨੀ ਸੀ ਅਤੇ ਸ਼ਾਇਦ ਥੋੜ੍ਹੀ ਜਿਹੀ ਸ਼ਰਮਿੰਦਗੀ ਵੀ ਸੀ। "ਬਲਵਿੰਦਰ, ਤੂੰ ਇੱਥੇ?" ਉਸਦੀ ਆਵਾਜ਼ ਕੰਬ ਰਹੀ ਸੀ। ਬਲਵਿੰਦਰ ਨੇ ਵੇਖਿਆ, ਝੌਂਪੜੀ ਦੇ ਵਿੱਚ ਬਸ ਇੱਕ ਟੁੱਟਿਆ ਜਿਹਾ ਮੰਜਾ, ਪੁਰਾਣੇ ਕੱਪੜੇ ਅਤੇ ਇੱਕ ਮਟਕਾ ਸੀ। ਕਿਰਨਜੀਤ ਨੂੰ ਤੇਜ਼ ਬੁਖਾਰ ਵੀ ਸੀ ਅਤੇ ਉਹ ਵਾਰ-ਵਾਰ ਖਾਂਸ ਰਹੀ ਸੀ। ਬਲਵਿੰਦਰ ਸਿੰਘ ਨੇ ਪੁੱਛਿਆ, "ਤੂੰ ਇੱਥੇ ਕਿਵੇਂ? ਤੇਰੇ ਨਾਲ ਕੀ ਹੋਇਆ?" ਕਿਰਨਜੀਤ ਨੇ ਪਹਿਲਾਂ ਤਾਂ ਕੁਝ ਨਹੀਂ ਆਖਿਆ, ਪਰ ਬਲਵਿੰਦਰ ਸਿੰਘ ਦੇ ਵਾਰ-ਵਾਰ ਪੁੱਛਣ ਤੇ ਉਸਨੇ ਆਪਣੀ ਕਹਾਣੀ ਸੁਣਾਈ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਕਿਰਨਜੀਤ ਨੇ ਦੱਸਿਆ ਕਿ ਤਲਾਕ ਤੋਂ ਬਾਅਦ ਉਹ ਆਪਣੇ ਮਾਇਕੇ ਗਈ, ਪਰ ਕੁਝ ਸਾਲ ਪਹਿਲਾਂ ਉਸਦੇ ਮਾਤਾ-ਪਿਤਾ ਦੀ ਮ੍ਰਿਤੂ ਹੋ ਗਈ। ਉਹ ਇਕੱਲੀ ਰਹਿ ਗਈ ਸੀ। ਉਸਦੇ ਭਾਈ ਅਤੇ ਭਰਜਾਈ ਨੇ ਉਸਨੂੰ ਘਰੋਂ ਕੱਢ ਦਿੱਤਾ। ਉਹ ਆਪਣੀ ਸਾਰੀ ਜਮ੍ਹਾਂ ਪੂੰਜੀ ਲੈ ਕੇ ਘਰੋਂ ਬਾਹਰ ਨਿਕਲ ਗਈ। ਉਸਨੇ ਸ਼ੁਰੂ ਦੇ ਵਿੱਚ ਇੱਕ ਸਕੂਲ ਖੋਲ੍ਹਿਆ, ਮੁਫਤ ਬੱਚਿਆਂ ਨੂੰ ਪੜ੍ਹਾਈ ਕਰਾਉਂਦੀ ਸੀ, ਪਰ ਉਹ ਸਕੂਲ ਬਾੜ੍ਹ ਅਤੇ ਹੜ੍ਹ ਕਰਕੇ ਬਰਬਾਦ ਹੋ ਗਿਆ ਅਤੇ ਕਿਰਨਜੀਤ ਦੀ ਸਾਰੀ ਜਮ੍ਹਾਂ ਪੂੰਜੀ ਖਤਮ ਹੋ ਗਈ। ਇਸ ਦੌਰਾਨ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਈ। ਉਸਨੂੰ ਖਾਂਸੀ, ਬੁਖਾਰ ਅਤੇ ਬਹੁਤ ਜ਼ਿਆਦਾ ਕਮਜ਼ੋਰੀ ਆ ਗਈ। ਗਾਂਵ ਵਾਲਿਆਂ ਨੇ ਉਸਨੂੰ ਇੱਕ ਛੋਟੀ ਜਿਹੀ ਝੌਂਪੜੀ ਦਿੱਤੀ, ਪਰ ਦਵਾਈ ਅਤੇ ਖਾਣੇ ਦੀ ਕੀਮਤ ਬਹੁਤ ਜ਼ਿਆਦਾ ਸੀ। ਖਾਣੇ ਅਤੇ ਦਵਾਈ ਦੀ ਕਮੀ ਦੇ ਨਾਲ ਉਹ ਭੁੱਖ ਨਾਲ ਬਿਮਾਰ ਹੋ ਗਈ। ਇਹ ਸੁਣ ਕੇ ਬਲਵਿੰਦਰ ਦਾ ਦਿਲ ਟੁੱਟ ਗਿਆ। ਉਸਨੇ ਤੁਰੰਤ ਆਪਣੇ ਡਾਕਟਰ ਨੂੰ ਬੁਲਾਇਆ, ਕਿਰਨਜੀਤ ਦਾ ਇਲਾਜ ਸ਼ੁਰੂ ਕਰਵਾਇਆ। ਉਸਨੇ ਆਪਣੇ ਟਰੱਕ ਤੋਂ ਰਾਸ਼ਨ, ਪਾਣੀ ਅਤੇ ਕੰਬਲ ਮੰਗਵਾਏ। ਅੱਜ ਉਹੀ ਬਲਵਿੰਦਰ ਜਿਸ ਨੂੰ ਉਸਨੇ ਗਰੀਬ ਸਮਝ ਕੇ ਛੱਡ ਦਿੱਤਾ ਸੀ, ਅੱਜ ਉਹੀ ਉਸਦੀ ਮਦਦ ਕਰ ਰਿਹਾ ਹੈ, ਉਹੀ ਉਸਦਾ ਇਲਾਜ ਅਤੇ ਦੇਖਭਾਲ ਕਰਵਾ ਰਿਹਾ ਹੈ। ਬਲਵਿੰਦਰ ਸਿੰਘ ਨੇ ਕਿਰਨਜੀਤ ਨੂੰ ਦਿੱਲੀ ਦੇ ਇੱਕ ਚੰਗੇ ਹਸਪਤਾਲ ਵਿੱਚ ਭਰਤੀ ਕਰਵਾਇਆ। ਉਸਨੇ ਪਿੰਡ 'ਚ ਇੱਕ ਅਸਥਾਈ ਮੈਡੀਕਲ ਕੈਂਪ ਵੀ ਲਗਵਾਇਆ। ਬਲਵਿੰਦਰ ਸਿੰਘ ਨੇ ਕਿਰਨਜੀਤ ਨਾਲ ਵਾਅਦਾ ਕੀਤਾ ਕਿ ਉਹ ਫਤਿਹਪੁਰ ਵਿੱਚ ਇੱਕ ਨਵਾਂ ਸਕੂਲ ਬਣਵਾਵੇਗਾ, ਜਿੱਥੇ ਕਿਰਨਜੀਤ ਫਿਰ ਤੋਂ ਬੱਚਿਆਂ ਨੂੰ ਪੜ੍ਹਾ ਸਕੇਗੀ। ਕਿਰਨਜੀਤ ਦੀ ਤਬੀਅਤ ਧੀਰੇ-ਧੀਰੇ ਸੁਧਰਨ ਲੱਗੀ। ਬਲਵਿੰਦਰ ਹਰ ਦਿਨ ਉਸ ਨਾਲ ਮਿਲਣ ਜਾਂਦਾ ਅਤੇ ਪੁਰਾਣੀ ਗੱਲਾਂ ਯਾਦ ਕਰਦਾ। ਦੋਨਾਂ ਦੇ ਵਿਚਕਾਰ ਪੁਰਾਣਾ ਗੁੱਸਾ ਉਹ ਖਤਮ ਹੋ ਗਿਆ। ਬਲਵਿੰਦਰ ਨੇ ਕਿਰਨਜੀਤ ਨੂੰ ਮਾਫ਼ ਕਰ ਦਿੱਤਾ ਅਤੇ ਕਿਰਨਜੀਤ ਨੇ ਵੀ ਆਪਣੇ ਪੁਰਾਣੇ ਵਿਵਹਾਰ ਲਈ ਮਾਫ਼ੀ ਮੰਗੀ। ਬਲਵਿੰਦਰ ਕਿਰਨਜੀਤ ਨਾਲ ਬਹੁਤ ਜ਼ਿਆਦਾ ਖੁਸ਼ ਸੀ। ਹਾਂਜੀ ਦੋਸਤੋ, ਅੱਜ ਉਹ ਦੋਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਫਸੇ ਲੋਕਾਂ ਦੀ ਮਦਦ ਕਰਦੇ ਹੈ, ਉਹਨਾਂ ਤੱਕ ਰਾਸ਼ਨ ਪਹੁੰਚਾਉਂਦੇ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਕੀ ਤੁਹਾਨੂੰ ਲੱਗਦਾ ਹੈ ਕਿ ਬਲਵਿੰਦਰ ਸਿੰਘ ਨੇ ਕਿਰਨਜੀਤ ਨੂੰ ਮਾਫ਼ ਕਰ ਦੇਣਾ ਸੀ ਜਾਂ ਉਸ ਨੂੰ ਉੱਥੇ ਹੀ ਉਸ ਝੁੱਗੀ ਵਿੱਚ ਛੱਡ ਦੇਣਾ ਸੀ? ਕੀ ਜੋ ਜਸਵਿੰਦਰ ਨੇ ਕੀਤਾ ਸਹੀ ਸੀ ਜਾਂ ਗਲਤ? ਹਾਂਜੀ, ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਦੇ ਉੱਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਕਹਾਣੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਜੀ ਇਜਾਜ਼ਤ, ਧੰਨਵਾਦ।